ਇਹ ਦੀਂਹਦਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਹੜਾ ਗੱਲ-ਗੱਲ ਤੇ ਮਾਸਟਰ ਦਾ ਮੁੰਡਾ ਕਹਿੰਦਾ। ਇਹ ਦੀਂਹਦਾ ਨਹੀਂ ਇੱਥੋਂ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ, ਜਿਹੜਾ ਕਹਿੰਦਾ ਵੀ ਸਿੱਖਿਆ ਕ੍ਰਾਂਤੀ ਲਿਆਤੀ, ਵੀ ਅਸੀਂ ਤਾਂ ਸਿੱਖਿਆ ਦੀ ਨੁਹਾਰ ਬਦਲਤੀ। ਉਹਨੂੰ ਨਹੀਂ ਪਤਾ ਵੀ ਕੁੜੀਆਂ ਦੇ ਖਾਤੇ ਵਿੱਚ 40,000 ਤਨਖਾਹ ਪਾ ਕੇ ਤੇ ਪਹਿਲਾਂ ਹੀ ਹੱਥਾਂ ਦੇ ਵਿੱਚ ATM ਫੜੇ ਵੇ ਆ ਤੇ 30,000 ਤਨਖਾਹ ਉਹਦੇ ਵਿੱਚ ਜਮ੍ਹਾਂ ਕਰਾਉਣ ਸਾਰ ਤਨਖਾਹ ਕਢਾ ਲਈ ਜਾਂਦੀ। ਸਕੂਲ ਸਰਕਾਰੀ ਆ, ਜ਼ਮੀਨ ਪਿੰਡ ਦੀ ਆ, ਗ੍ਰਾਂਟ ਸਰਕਾਰੀ ਆ ਤੇ ਚੌਂਕੇ ਬਹੁਤ ਵੱਡਾ ਪਿੰਡ ਆ ਮਾਲਵੇ ਦਾ, ਬਠਿੰਡੇ ਦੇ ਬਹੁਤ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਆ। 12 ਤੋਂ 14 ਲੱਖ ਰੁਪਈਆ ਮੁੱਛ ਕੇ ਇੱਥੋਂ ਦੀ ਪ੍ਰਾਈਵੇਟ ਮੈਨੇਜਮੈਂਟ ਹਰ ਮਹੀਨੇ ਲੈ ਜਾਂਦੀ ਹੈ। ਸਿੱਖਿਆ ਕ੍ਰਾਂਤੀ ਲਿਫਾਫਿਆਂ ਨਾਲ ਨਹੀਂ ਆਉਂਦੀ, ਸਿੱਖਿਆ ਕ੍ਰਾਂਤੀ ਠੇਕੇ ਤੇ ਮਾਸਟਰ ਰੱਖ ਕੇ ਨਹੀਂ ਆਉਂਦੀ, ਸਿੱਖਿਆ ਕ੍ਰਾਂਤੀ ਐ ਨਹੀਂ ਆਉਂਦੀ ਵੀ ਇੱਕ ਵਿਭਾਗ ਦੇ ਵਿੱਚ ਗਾਂਹ 10-10 ਡਿਪਾਰਟਮੈਂਟ ਬਣਾਓ। 190 ਬੱਚਿਆਂ ਨੇ ਜੇਈ ਦਾ ਇਮਤਿਹਾਨ, ਇਸ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਪਾਸ ਕੀਤਾ, ਉਹਦੇ ਵਿੱਚੋਂ 126 ਬੱਚੇ ਕੱਲੇ ਮੈਰੀਟੋਰੀਅਸ ਸਕੂਲਾਂ ਦੇ ਆ। ਤੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ? ਕਹਿੰਦਾ ਸਾਡੇ ਸਰਕਾਰੀ ਸਕੂਲ ਹੀ ਨਹੀਂ। ਐਦੂੰ ਮਾੜੀ ਤਰਾਸਦੀ ਕੀ ਹੋਊਗੀ ਵੀ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਵੀ ਮੈਂ ਇਹਨਾਂ ਸਕੂਲਾਂ ਦਾ ਚੇਅਰਮੈਨ ਆ। ਕੱਲ੍ਹ ਬੋਲੀ ਜਾਂਦਾ ਮੰਤਰੀ ਵੀ ਅਸੀਂ ਇੰਨੀਆਂ ਚਾਰ ਦੀਵਾਰੀਆਂ ਕਰਤੀਆਂ, ਇੰਨੇ ਬਾਥਰੂਮ ਬਣਾ ਤੇ ਲੈ, ਇੱਥੋਂ ਸਟੇਜ ਤੋਂ ਖੜੇ ਗਿਣਾਉਨੇ ਆ ਵੀ ਮੈਰੀਟੋਰੀਅਸ ਸਕੂਲ ਤੂੰ ਸਭ ਤੋਂ ਬੈਸਟ ਸਕੂਲ ਮੰਨਦਾ ਸੂਬੇ ਦੇ, ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਜਿਹੜਾ ਕੁੜੀਆਂ ਦਾ ਹੋਸਟਲ ਆ ਉਹਦੀ ਕੰਧ ਹੀ ਹੈ ਨਹੀਂ, ਤੇ ਕੁੜੀਆਂ ਦੀ ਸੁਰੱਖਿਆ ਕਿੰਨੀ ਜ਼ਰੂਰੀ। ਅਧਿਆਪਕਾਂ ਤੇ ਹੋਏ ਜ਼ਬਰ ਦੇ ਖਿਲਾਫ ਅੱਜ ਰਾਮਪੁਰਾ ਦੀ ਮੰਡੀ ਵਿੱਚ ਇਕੱਠੇ ਹੋਏ ਕਿਸਾਨ, ਮਜ਼ਦੂਰ, ਮੁਲਾਜ਼ਮ, ਅਧਿਆਪਕ ਤੇ ਪਿਆਰੇ ਵਿਦਿਆਰਥੀਓ, ਜਦੋਂ ਅਸੀਂ ਅੱਜ ਪੰਜਾਬ ਦੇ ਰੈਗੂਲਰ ਅਧਿਆਪਕਾਂ ਦੀ ਜਥੇਬੰਦੀ DTF ਵੱਲੋਂ ਇਹਨਾਂ ਅਧਿਆਪਕਾਂ ਦੀ ਹਮਾਇਤ ਤੇ ਆਏ ਹਾਂ, ਤਾਂ ਅਸੀਂ ਸਮਝਦੇ ਹਾਂ ਵੀ ਜਿਹੜਾ ਇਹ ਆਦਰਸ਼ ਸਕੂਲ ਚੌਂਕੇ ਆ, ਇਹ ਪੰਜਾਬ ਦੇ ਸਰਕਾਰੀ ਸਕੂਲਾਂ ਵਰਗਾ, ਤੇ ਅਸੀਂ ਉਸ ਸਕੂਲ 'ਚ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਸਰਕਾਰੀ ਸਕੂਲਾਂ 'ਚ ਕੰਮ ਕਰਨ ਵਾਲੇ ਅਧਿਆਪਕਾਂ ਵਾਂਗ ਸਮਝਦੇ ਹਾਂ, ਕਿਉਂਕਿ ਜਿਹੜਾ ਇਹ ਸਕੂਲ ਆ, ਇਹ ਸਾਡਾ ਹੀ ਸਕੂਲ ਆ ਤੇ ਪਿੰਡ ਦੀ ਦਿੱਤੀ ਹੋਈ ਜ਼ਮੀਨ ਨਾਲ ਬਣਿਆ, ਤੇ 70% ਜਿਹੜੀ ਇਸ ਸਕੂਲ ਨੂੰ ਗ੍ਰਾਂਟ ਜਾਂਦੀ ਆ ਉਹ ਸਰਕਾਰੀ ਜਾਂਦੀ ਆ। ਤੇ ਜੇ ਇਹ ਸਕੂਲ ਪ੍ਰਾਈਵੇਟ ਮੈਨੇਜਮੈਂਟਾਂ ਕੋਲੇ ਗਿਆ ਉਹਦੇ ਕਾਰਨ ਆ ਇੱਥੋਂ ਦਾ ਲੋਕ ਦੋਖੀ ਨਿਜ਼ਾਮ ਆ, ਜਿਹਦੇ ਕਰਕੇ ਇਸ ਸਕੂਲ ਦੇ ਵਿੱਚ ਪ੍ਰਾਈਵੇਟ ਮੈਨੇਜਮੈਂਟ ਵੜੀ ਬੈਠੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ 91 92 ਤੋਂ ਬਾਅਦ ਨੀਤੀਆਂ ਦਾ ਇੱਕ ਪੂਰਾ ਪੂਰ ਵਰਿਆ। 1997 ਦੇ ਵਿੱਚ ਵਰਲਡ ਬੈਂਕ ਵੱਲੋਂ ਬਾਦਲ ਸਰਕਾਰ ਨੂੰ ਇੱਕ ਬਹੁਤ ਵੱਡੀ ਗ੍ਰਾਂਟ ਦਿੱਤੀ ਜਾਂਦੀ ਆ। ਉਸ ਗ੍ਰਾਂਟ ਦੇ ਅੰਦਰ International Monetary Fund, World Bank ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਆ ਵੀ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਇਹੋ ਜਿਹੇ ਸਕੂਲ ਖੋਲੋ। ਪੰਜਾਬ ਦੇ ਵਿੱਚ 137 ਸਕੂਲ ਖੋਲਣ ਦਾ ਪ੍ਰਾਈਵੇਟ ਉਹ ਪਾਇਲਟ ਪ੍ਰੋਜੈਕਟ ਆ ਵੀ ਇਹਦੇ ਵਰਗੇ 137 ਸਕੂਲ ਖੋਲਣੇ ਸੀ, ਪਰ ਸਕੂਲ ਖੁੱਲੇ 26। ਉਹਦਾ ਕਾਰਨ ਸੀ ਵੀ ਇਸ ਪਾਇਲਟ ਪ੍ਰੋਜੈਕਟ ਜਿਹੜਾ ਸਰਕਾਰ ਨੇ ਸ਼ੁਰੂ ਕੀਤਾ ਸੀ, ਉਹਦਾ ਬਹੁਤ ਵੱਡਾ ਲੋਕ ਵਿਰੋਧ ਸੀ। ਬਹੁਤ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਜ਼ਮੀਨਾਂ ਨਹੀਂ ਦਿੱਤੀਆਂ ਵੀ ਅਸੀਂ 99 99 ਸਾਲ ਤੇ ਜਿਹੜੀਆਂ ਇਹ ਪ੍ਰਾਈਵੇਟ ਮੈਨੇਜਮੈਂਟਾਂ, ਟਰਸਟ ਬਣਾਏ ਆ, ਸੁਸਾਇਟੀਆਂ ਬਣਾਈਆਂ, ਉਹਨਾਂ ਨੂੰ ਜ਼ਮੀਨਾਂ ਕਿਉਂ ਦਈਏ? 2010 'ਚ ਇਸ ਮਸਲੇ ਦੇ ਉੱਤੇ ਅਸੀਂ ਵਰਗ ਚੇਤਨਾ ਮੰਚ ਵੱਲੋਂ ਲੀਫਲੇਟ ਵੰਡ ਕੇ ਸਾਰੇ ਪੰਜਾਬ ਦੇ ਵਿੱਚ ਵੰਡਿਆ ਸੀ ਵੀ ਭਾਈ ਇਹ ਕਿਹੜੇ ਢੰਗ ਨਾਲ ਮੈਨੇਜਮੈਂਟਾਂ ਲੋਕਾਂ ਦੀ ਲੁੱਟ ਕਰਨਗੀਆਂ, ਵੱਡੀ ਲੁੱਟ ਕਰਨਗੀਆਂ। ਹੁਣ ਸਕੂਲ ਆ, ਸਕੂਲ ਸਰਕਾਰੀ ਆ, ਜ਼ਮੀਨ ਪਿੰਡ ਦੀ ਆ, ਗ੍ਰਾਂਟ ਸਰਕਾਰੀ ਆ ਤੇ ਚੌਂਕੇ ਬਹੁਤ ਵੱਡਾ ਪਿੰਡ ਆ ਮਾਲਵੇ ਦਾ, ਬਠਿੰਡੇ ਦੇ ਬਹੁਤ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਆ। 12 ਤੋਂ 14 ਲੱਖ ਰੁਪਈਆ ਮੁੱਛ ਕੇ ਇੱਥੋਂ ਦੀ ਪ੍ਰਾਈਵੇਟ ਮੈਨੇਜਮੈਂਟ ਹਰ ਮਹੀਨੇ ਲੈ ਜਾਂਦੀ ਆ ਤੇ ਸਾਲ ਦਾ 1.5 ਕਰੋੜ ਹੋ ਗਿਆ। ਇਹ ਦੀਂਹਦਾ ਨਹੀਂ, ਇਹ ਦੀਂਹਦਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਹੜਾ ਗੱਲ ਗੱਲ ਤੇ ਮਾਸਟਰ ਦਾ ਮੁੰਡਾ ਕਹਿੰਦਾ। ਇਹ ਦੀਂਹਦਾ ਨਹੀਂ ਇੱਥੋਂ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ, ਜਿਹੜਾ ਕਹਿੰਦਾ ਵੀ ਸਿੱਖਿਆ ਕ੍ਰਾਂਤੀ ਲਿਆਤੀ, ਵੀ ਅਸੀਂ ਤਾਂ ਸਿੱਖਿਆ ਦੀ ਨੁਹਾਰ ਬਦਲਤੀ। ਉਹਨੂੰ ਨਹੀਂ ਪਤਾ ਵੀ ਕੁੜੀਆਂ ਦੇ ਖਾਤੇ ਵਿੱਚ 40,000 ਤਨਖਾਹ ਪਾ ਕੇ ਤੇ ਪਹਿਲਾਂ ਹੀ ਹੱਥਾਂ ਦੇ ਵਿੱਚ ATM ਫੜੇ ਵੇ ਆ ਤੇ 30,000 ਤਨਖਾਹ ਉਹਦੇ ਵਿੱਚ ਜਮ੍ਹਾਂ ਕਰਾਉਣ ਸਾਰ ਤਨਖਾਹ ਕਢਾ ਲਈ ਜਾਂਦੀ ਆ। ਇਸ ਤਰਜ਼ ਦੇ ਉੱਤੇ ਜਿਹੜੇ ਸਕੂਲ ਆ, ਇਹ 2014 ਤੋਂ ਖੁੱਲੇ ਵੇ ਆ ਤੇ ਹਰ ਇੱਕ ਸਕੂਲ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਆ। ਦੋ ਸਕੂਲ ਬੰਦ ਹੋ ਗਏ, 24 ਸਕੂਲ ਰਹਿ ਗਏ। ਲੋਕ ਵਿਰੋਧ ਦੇ ਕਰਕੇ 11 ਜਿਹੜੇ ਸਕੂਲ ਆ, ਉਹਨਾਂ ਦਾ ਪ੍ਰਬੰਧ ਸਰਕਾਰ ਨੇ ਪਹਿਲਾਂ ਹੀ ਆਪਣੇ ਅੰਡਰ ਲਿਆ। ਅਸੀਂ ਫਿਰ DTF Punjab ਵੱਲੋਂ ਮੰਗ ਕਰਦੇ ਆ ਇਹ ਵੀ ਇਹ 24 ਦੇ 24 ਸਕੂਲ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤੇ ਜਾਣ। ਇਹ ਸਾਡੇ ਸਕੂਲ ਆ, ਸਰਕਾਰੀ ਸਕੂਲ ਆ, ਲੋਕਾਂ ਦੇ ਸਕੂਲ ਆ, ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਪੈਸਿਆਂ ਨਾਲ ਬਣੇ ਹੋਏ ਸਕੂਲ ਆ।
ਇਹਨਾਂ ਵਰਗੇ 10 ਸਕੂਲ ਮੈਰੀਟੋਰੀਅਸ ਸਕੂਲ ਬਣੇ ਹੋਏ ਆ, ਜਿਹੜੇ 10ਵੀਂ ਤੋਂ ਬਾਅਦ ਸਭ ਤੋਂ ਵੱਧ ਹੁਸ਼ਿਆਰ ਮੈਰਿਟ ਵਾਲੇ ਬੱਚੇ ਆ, ਉਹਨਾਂ ਵਾਸਤੇ ਮੈਰੀਟੋਰੀਅਸ ਸਕੂਲ ਬਣੇ ਹੋਏ ਆ। ਉਹ ਬੈਠਾ ਮੁੰਡਾ ਜੇ ਸ਼ਰਮਾ, 300 ਦੇ ਵਿੱਚੋਂ 250 ਬੱਚਾ PhD ਆ, ਸਭ ਤੋਂ ਉੱਚੀ ਵਿੱਦਿਆ ਪ੍ਰਾਪਤ ਕਰ ਚੁੱਕਿਆ। ਉਹਨਾਂ ਦੇ ਪੜ੍ਹਾਏ ਵੇ JEE ਪਾਸ ਕਰ ਗਏ, ਨੀਟ ਪਾਸ ਕਰ ਗਏ, ਜਿਹੜੇ ਭਾਰਤ ਦੇ ਸਭ ਤੋਂ ਔਖੇ ਟੈਸਟ ਆ। ਇਸ ਸਾਲ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਜਿਹੜੇ 190 ਬੱਚਿਆਂ ਨੇ JEE ਦਾ ਇਮਤਿਹਾਨ, ਇਸ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਪਾਸ ਕੀਤਾ, ਉਹਦੇ ਵਿੱਚੋਂ 126 ਬੱਚੇ ਕੱਲੇ ਮੈਰੀਟੋਰੀਅਸ ਸਕੂਲਾਂ ਦੇ ਆ। ਤੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ? ਕਹਿੰਦਾ ਸਾਡੇ ਸਰਕਾਰੀ ਸਕੂਲ ਹੀ ਨਹੀਂ। ਐਦੂੰ ਮਾੜੀ ਤਰਾਸਦੀ ਕੀ ਹੋਊਗੀ ਵੀ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਵੀ ਮੈਂ ਇਹਨਾਂ ਸਕੂਲਾਂ ਦਾ ਚੇਅਰਮੈਨ ਆ। ਕੀ ਇਹ ਸਰਕਾਰ ਚਲਾਉਣਗੇ? ਕੀ ਇਹਨਾਂ ਸਰਕਾਰਾਂ ਦੀ ਮੈਨੇਜਮੈਂਟ ਹੋਊਗੀ, ਜਿਹੜੇ ਮੁੱਖ ਮੰਤਰੀ ਨੂੰ ਇੱਥੋਂ ਦੀ ਬਣਤਰ ਬਾਰੇ, ਸਿੱਖਿਆ ਢਾਂਚੇ ਬਾਰੇ, ਇਸ ਪ੍ਰਣਾਲੀ ਬਾਰੇ ਵੀ ਨਹੀਂ ਪਤਾ? ਪਰ ਭਾਈ ਨੀਤੀਆਂ ਦਾ ਪੂਰਾ ਕੈਪਟਨ ਆ, ਬਾਦਲ ਆ, 20 ਸਾਲ ਦੀ ਘੁੰਮਣ ਘੇਰੀ, 30 ਸਾਲ ਦੀ, 92 ਤੋਂ ਲੈ ਕੇ 2022 ਤੱਕ ਉਹੀ ਤਿੰਨ ਤਿੰਨ ਸਰਕਾਰਾਂ ਪਲਟੀਆਂ ਇੱਥੇ, ਉਹੀ ਨੀਤੀਆਂ। 22 ਚ ਬਦਲੇ, ਨਾਰਾ ਇਨਕਲਾਬ ਜਿੰਦਾਬਾਦ ਦਾ, ਪੱਗ ਸਿਰ ਤੇ ਭਗਤ ਸਿੰਘ ਦੀ, ਪਰ ਨੀਤੀਆਂ ਕੀ ਆ? ਉਹੀ ਬਾਦਲ ਤੇ ਕੈਪਟਨ ਦੀਆਂ ਨੀਤੀਆਂ ਨੂੰ ਉਵੇਂ ਹੀ ਅੱਗੇ ਵਧਾਉਂਦੇ ਆ। ਤੇ ਫਿਰ ਸਿੱਖਿਆ ਕ੍ਰਾਂਤੀ ਕਾਹਦੀ ਆ? ਫੋਕੀ ਲਿਫਾਫੇਬਾਜ਼ੀ ਆ, ਇਸ਼ਤਿਹਾਰਾਂ ਦੀ ਸਿੱਖਿਆ ਕ੍ਰਾਂਤੀ ਆ। ਕਾਹਦੀ ਸਿੱਖਿਆ ਕ੍ਰਾਂਤੀ ਆ? ਕੱਲ੍ਹ ਬੋਲੀ ਜਾਂਦਾ ਮੰਤਰੀ ਵੀ ਅਸੀਂ ਇੰਨੀਆਂ ਚਾਰ ਦੀਵਾਰੀਆਂ ਕਰਤੀਆਂ, ਇੰਨੇ ਬਾਥਰੂਮ ਬਣਾ ਤੇ ਲਏ। ਇੱਥੋਂ ਸਟੇਜ ਤੋਂ ਖੜ੍ਹੇ ਗਿਣਾਉਂਦੇ ਆ ਵੀ ਮੈਰੀਟੋਰੀਅਸ ਸਕੂਲ ਤੂੰ ਸਭ ਤੋਂ ਬੈਸਟ ਸਕੂਲ ਮੰਨਦਾ ਸੂਬੇ ਦੇ, ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਜਿਹੜਾ ਕੁੜੀਆਂ ਦਾ ਹੋਸਟਲ ਆ, ਉਹਦੀ ਕੰਧ ਹੀ ਹੈ ਨਹੀਂ। ਤੇ ਕੁੜੀਆਂ ਦੀ ਸੁਰੱਖਿਆ ਕਿੰਨੀ ਜ਼ਰੂਰੀ ਵੀ ਪੰਜਾਬ ਦੇ ਵਿਦਿਆਰਥੀਆਂ ਕੋਲੇ ਤਾਂ ਟਾਟ ਹੀ ਹੈ ਨਹੀਂ, ਬੈਂਚ ਹੀ ਹੈ ਨਹੀਂ। ਵੀ ਜਿਹੜਾ ਕੁਛ ਢਾਂਚਾ ਲੋਕਾਂ ਨਾਲ, ਲੋਕ ਸੰਘਰਸ਼ਾਂ ਨਾਲ, ਜਿੰਨੇ ਤੁਸੀਂ ਇੱਥੇ ਪਿੰਡਾਂ ਦੇ ਲੋਕ ਬੈਠੇ ਆ, ਇੱਥੋਂ ਦੇ ਸਰਕਾਰੀ ਸਕੂਲ ਕਿਹੜੀਆਂ ਸਰਕਾਰਾਂ ਨੇ ਬਣਾਏ ਆ? ਤੁਹਾਡੀਆਂ ਜ਼ਮੀਨਾਂ ਤੇ ਬਣਾਏ ਆ। ਦੋ ਦੋ ਚਾਰ ਚਾਰ ਕਰਕੇ ਕਮਰੇ ਕਿਹਨੇ ਪਾਏ ਆ? ਤੁਸੀਂ ਪਾਏ ਆ। ਦੁੱਖ ਸੁੱਖ ਦੇ ਵਿੱਚ ਸਕੂਲਾਂ ਨੂੰ ਦਾਨ ਕਿਹਨੇ ਦਿੱਤਾ? ਤੁਸੀਂ ਦਿੱਤਾ। ਇਸ ਕਰਕੇ ਭਾਈ ਸਕੂਲ ਤੁਹਾਡੇ ਆ, ਸਿੱਖਿਆ ਕ੍ਰਾਂਤੀ ਤੁਹਾਡੇ ਨਾਲ ਆਊਗੀ। ਸਿੱਖਿਆ ਕ੍ਰਾਂਤੀ ਲਿਫਾਫਿਆਂ ਨਾਲ ਨਹੀਂ ਆਉਂਦੀ। ਸਿੱਖਿਆ ਕ੍ਰਾਂਤੀ ਠੇਕੇ ਤੇ ਮਾਸਟਰ ਰੱਖ ਕੇ ਨਹੀਂ ਆਉਂਦੀ। ਸਿੱਖਿਆ ਕ੍ਰਾਂਤੀ ਐ ਨਹੀਂ ਆਉਂਦੀ ਵੀ ਇੱਕ ਵਿਭਾਗ ਦੇ ਵਿੱਚ ਗਾਂਹ 10-10 ਡਿਪਾਰਟਮੈਂਟ ਬਣਾਓ, SSA ਬਣਾਓ, ਰਮਸਾ ਬਣਾਓ, ICT ਵਾਲੇ ਕੰਪਿਊਟਰ ਟੀਚਰ ਰੱਖੋ, ਕੱਚੇ ਅਧਿਆਪਕ ਰੱਖੋ। ਉਹ ਤਾਂ ਮਹਿਕਮੇ ਦੀ ਸਫ਼ ਵਲੇਟਣੀ ਚਾਹੁੰਦੇ ਆ। ਜਿੰਨਾ ਵੀ ਸਾਡਾ ਮਹਿਕਮਾ ਬਚਿਆ, ਉਹ ਤੁਹਾਡੇ ਸਿਰ ਤੇ ਬਚਿਆ। ਅਸੀਂ ਕਹਿੰਦੇ ਆ, ਸਾਡੀਆਂ ਅਧਿਆਪਕਾਂ ਦੀਆਂ ਕਈ ਜਥੇਬੰਦੀਆਂ, ਪਰ ਇਹ ਵੀ ਨਾਲ ਕਹਿੰਦੇ ਆ, ਜੇ ਅਸੀਂ ਅਧਿਆਪਕਾਂ ਦੀ ਇੱਕ ਜਥੇਬੰਦੀ ਵੀ ਬਣਾ ਲਈਏ, ਅਸੀਂ ਇਸ ਹਮਲੇ ਨੂੰ ਨਹੀਂ ਰੋਕ ਸਕਦੇ। ਇਸ ਹਮਲੇ ਨੂੰ ਕਿਸਾਨਾਂ ਤੇ ਮਜ਼ਦੂਰਾਂ ਨਾਲ ਰਲ ਕੇ ਰੋਕਿਆ ਜਾ ਸਕਦਾ। ਫਿਰ ਸਾਡੀ ਅਪੀਲ ਆ ਅਧਿਆਪਕ ਵਰਗ ਨੂੰ ਵੀ, ਤੁਹਾਨੂੰ ਵੀ, ਆਪਾਂ ਸਾਰੇ ਰਲ ਕੇ ਇੱਕ ਜੋਟੀ ਪਾਈਏ, ਮਹਾਜ ਖੜਾ ਕਰੀਏ, ਇਹ ਨਿੱਜੀਕਰਨ, ਸੰਸਾਰੀਕਰਨ, ਵਪਾਰੀਕਰਨ ਦੀਆਂ ਨੀਤੀਆਂ ਨੂੰ ਮੋੜਾ ਦਈਏ। ਸਾਡੀ ਜਿਹੜੀ ਬਠਿੰਡੇ ਜ਼ਿਲ੍ਹੇ ਦੀ ਟੀਮ ਆ, ਰੇਸ਼ਮ ਸਿੰਘ ਖੇਮੂਆੜਾ, ਭੈਣ ਨਵਚਰਨਪ੍ਰੀਤ ਕੌਰ, ਉਹ ਲਗਾਤਾਰ ਇਸ ਮੋਰਚੇ 'ਚ ਹਾਜ਼ਰ ਰਹੇ ਆ। ਜੇ ਲੋੜ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਵੱਲੋਂ ਵੀ ਕਾਲ ਦੇ ਕੇ ਇਸ ਸੰਘਰਸ਼ ਨੂੰ ਤਕੜਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਦਿੱਗਵਿਜੇਪਾਲ ਜੀ ਦਾ। ਸੋ ਸਾਡੇ ਜਿਹੜੇ ਅਗਲੇ ਬੁਲਾਰੇ ਨੇ ਪੰਜਾਬ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰੈਸ ਸਕੱਤਰ ਗੁਰਤੇਜ ਮਹਾਰਾਜ ਜੀ, ਉਹ ਸਟੇਜ ਤੇ ਆ ਕੇ ਆਪਣੇ ਵਿਚਾਰ ਰੱਖਣ।